Wrestling Federation of India ਦੇ ਨਵੇਂ ਪ੍ਰਧਾਨ ਨੂੰ ਵੀ ਸਸਪੈਂਡ ਕਰ ਦਿੱਤਾ ਗਿਆ। Wrestling Federation of India ਨੇ ਨਵੇਂ ਚੁਣੇ ਗਏ ਪ੍ਰਧਾਨ Sanjay Singh ਨੂੰ ਵੀ ਸਸਪੈਂਡ ਕਰ ਦਿੱਤਾ ਹੈ। ਕੇਂਦਰੀ ਖੇਡ ਮੰਤਰਾਲੇ ਨੇ ਭਾਰਤੀ ਕੁਸ਼ਤੀ ਮਹਾਸੰਘ ਦੀ ਨਵੀਂ ਸੰਸਥਾ ਦੀ ਮਾਨਤਾ ਰੱਦ ਕਰ ਦਿੱਤੀ ਹੈ। ਕੁਸ਼ਤੀ ਮਹਾਸੰਘ ਤੇ ਇਹ ਕਾਰਵਾਈ ਕੌਮੀ ਕੁਸ਼ਤੀ ਮੁਕਾਬਲਾ ਪ੍ਰਬੰਧਿਤ ਕਰਨ ਦੇ ਵਿੱਚ ਹੋਈ ਛੇਤੀ ਨੂੰ ਲੈ ਕੇ ਕੀਤੀ ਗਈ ਹੈ। ਮੰਤਰਾਲੇ ਨੇ Wrestling Federation of India ਦੇ ਨਵੇਂ ਚੁਣੇ ਗਏ ਪ੍ਰਧਾਨ Sanjay Singh ਨੂੰ ਵੀ ਸਸਪੈਂਡ ਕਰ ਦਿੱਤਾ ਹੈ। Sanjay Singh ਨੂੰ ਬੀਜੇਪੀ ਸਾਂਸਦ ਅਤੇ ਸਾਬਕਾ WFI ਪ੍ਰਧਾਨ ਬ੍ਰਿਜ ਭੂਸ਼ਣ ਸ਼ਰਨ ਸਿੰਘ ਦਾ ਕਰੀਬੀ ਦੱਸਿਆ ਜਾਂਦਾ ਹੈ ਅਤੇ ਹੁਣ ਉਹਨਾਂ ਨੂੰ ਵੀ ਸਸਪੈਂਸ਼ਨ ਦਾ ਸਾਹਮਣਾ ਕਰਨਾ ਪਿਆ। ਦਰਅਸਲ ਪਹਿਲਵਾਨ ਸਾਕਸ਼ੀ ਮਲਿਕ ਨੇ Sanjay Singh ਦੀ ਚੋਣ ਤੋਂ ਬਾਅਦ ਸਵਾਲ ਖੜੇ ਕੀਤੇ ਸਨ ਤੇ ਵਿਰੋਧ ਵਜੋਂ ਖੇਡ ਤੋਂ ਸੰਨਿਆਸ ਲੈਣ ਦਾ ਫੈਸਲਾ ਲਿਆ ਸੀ, ਜਿਸ ਤੋਂ ਬਾਅਦ ਬਜਰੰਗ ਪੁਨੀਆ ਨੇ ਵੀ ਪ੍ਰਧਾਨ ਮੰਤਰੀ ਦੇ ਦਫ਼ਤਰ ਵੱਲ ਰੁਖ ਕੀਤਾ ਸੀ ਤਾਂ ਜੋ ਆਪਣਾ ਪਦਮ ਸ਼੍ਰੀ ਮੋੜ ਸਕਣ। ਹਾਲਾਂਕਿ ਉਹਨਾਂ ਨੂੰ ਰਾਹ ਦੇ ਵਿੱਚ ਹੀ ਰੋਕ ਲਿਆ ਗਿਆ। ਇਸੇ ਵਰੇ ਜਨਵਰੀ ਮਹੀਨੇ ਤੋਂ ਲੈ ਕੇ ਹੁਣ ਤੱਕ ਲਗਾਤਾਰ ਕਈ ਘਟਨਾਕ੍ਰਮ ਹੋਏ ਨੇ। ਪਹਿਲਵਾਨ ਸਵਾਲ ਖੜੇ ਕਰ ਰਹੇ ਸਨ ਬ੍ਰਜ ਭੂਸ਼ਣ ਸ਼ਰਨ ਸਿੰਘ ਤੇ, ਉਹਨਾਂ ਤੇ ਜਿਨਸੀ ਸ਼ੋਸ਼ਣ ਦੇ ਇਲਜ਼ਾਮ ਵੀ ਲੱਗੇ ਅਤੇ ਹੁਣ ਜਦੋਂ ਨਵਾਂ ਪ੍ਰਧਾਨ ਚੁਣਿਆ ਗਿਆ ਤਾਂ ਉਸ ਤੇ ਵੀ ਪਹਿਲਵਾਨਾਂ ਨੇ ਸਵਾਲ ਖੜੇ ਕੀਤੇ ਸਨ। ਇੰਨਾ ਵਿਰੋਧ ਜਤਾਇਆ ਕਿ ਸਾਕਸ਼ੀ ਮਲਿਕ ਨੇ ਤਾਂ ਖੇਡ ਛੱਡਣ ਦਾ ਹੀ ਐਲਾਨ ਕਰ ਦਿੱਤਾ, ਤਾਂ ਉਧਰ ਬਜਰੰਗ ਪੁਨੀਆ ਤਾਂ ਪਦਮ ਸ਼੍ਰੀ ਵਾਪਸ ਕਰਨ ਹੀ ਪਹੁੰਚ ਗਏ ਸਨ। ਪਰ ਹੁਣ Wrestling Federation of India ਦੇ ਨਵੇਂ ਪ੍ਰਧਾਨ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ।